ਮੰਦਰ ਮਸਜਿਦ ਗੁਰੂ ਦੁਆਰੇ ਇੱਕੋ ਜੇ ਤੱਕੀ ਸਾਰੇ, ਪੁੱਛੀ ਨਾ ਧਰਮਾਂ ਬਾਰੇ, ਪੁੱਛੀ ਨਾ ਧਰਮਾਂ ਬਾਰੇ, ਉਹ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਪੁੱਛੀ, ਬੰਦਾ ਬਣ ਕੇ ਹੀ ਮਿਲਦਾ ਰਹਿ। ਵੇ ਮੇਰੀ ਮੇਰੀ ਜ਼ਾਤ ਗੋਤ ਨਾ ਉਹ ਪੁੱਛੀ, ਬੰਦਾ ਬਣ ਕੇ ਮਿਲਦਾ ਰਹਿ। ਤੇ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈ। ਇੱਕ ਦਿਨ ਮੈਂ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ।